ਅਸਤੀਫਾ ਬੜੇ ਪਾਸੇ ਤੋਂ ਮੰਗਿਆ ਜਾ ਰਿਹਾ ਸੀਗਾ। ਕਦੀ ਕਹਿੰਦੇ ਸੀ ਜੀ ਅਸਤੀਫਾ ਕਿਉਂ ਨਹੀਂ ਦਿੰਦੇ, ਖਾਸ ਕਰਕੇ ਜਿਹੜਾ ਇੱਕ ਟੁੱਟ ਕੇ ਗਿਆ ਵਿੰਗ ਉਹ ਵੀ ਕਹਿੰਦਾ ਸੀਗਾ, ਪਰ ਕਾਫੀ ਦੇਰ ਦੇ ਬਾਅਦ ਇੱਕ ਤਰ੍ਹਾਂ ਦੀ ਇਹ ਮਤਲਬ ਕਿ ਡਿਸੀਜਨ ਲਿਆ ਗਿਆ। ਇਹਦੇ ਪਿੱਛੇ ਕਾਰਣ?
ਜਿੱਥੇ ਪੰਜਾਬ ਦੇ ਵਿੱਚ ਹੋਰ ਪਾਰਟੀਆਂ ਨੇ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਦੇ ਪ੍ਰਧਾਨ ਉੱਪਰੋਂ ਲਿਫਾਫੇ ਚੋਂ ਆਉਂਦੇ ਨੇ। Akali Dal ਪੰਜਾਬ ਦੀ ਖੇਤਰੀ ਪਾਰਟੀ ਆਪਦੇ ਪ੍ਰਧਾਨ ਨੂੰ ਹਰ ਪੰਜ ਸਾਲ ਬਾਅਦ ਚੁਣਦੀ ਹੈ। ਸੋ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਹ ਵਾਲਾ ਕਾਰਜਕਾਲ ਹੈ, ਇਹ ਚੌਦਾਂ ਦਸੰਬਰ ਨੂੰ ਖਤਮ ਹੋ ਰਿਹਾ। ਸੋ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੂੰ ਭੇਜਿਆ, ਤਾਂ ਜੋ ਵਰਕਿੰਗ ਕਮੇਟੀ ਜਿਹੜਾ ਹੁਣ ਨਵਾਂ ਪ੍ਰੋਸੀਜਰ ਹੈ, ਕਿਸ ਤਰੀਕੇ ਦੇ ਨਾਲ ਦੁਬਾਰਾ ਪ੍ਰਧਾਨ ਸਾਹਿਬ ਦੀ ਚੋਣ ਹੋਣੀ ਹੈ, ਉਹ ਸਾਰੇ ਪ੍ਰੋਸੀਜਰ ਦੇ ਲਈ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਉਹ ਵਰਕਿੰਗ ਕਮੇਟੀ ਨੂੰ ਸੌਂਪਿਆ। ਪਰ ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਜੀ ਕੋਈ ਬਾਗੀ ਧੜਾ, ਦੇਖੋ ਮੈਂ ਬੜਾ ਸਪਸ਼ਟ ਕਹਿ ਦਿਆਂ ਕਿ ਧੜਾ ਕੋਈ ਨਹੀਂ, ਧੜਾ ਇੱਕੋ ਹੀ ਹੈ, ਉਹ ਸ਼੍ਰੋਮਣੀ Akali Dal. ਤਿੰਨ ਚਾਰ ਬੰਦੇ ਜਿਹੜੇ ਕਿ ਸਿਆਸੀ ਤੌਰ ਤੇ ਆਪਣੀ ਰੈਲੇਵੈਂਸ ਗਵਾ ਚੁੱਕੇ ਨੇ, ਉਹ ਕੀ ਕਹਿੰਦੇ ਨੇ ਮਾਇਨੇ ਨਹੀਂ ਰੱਖਦਾ। ਜਿਹੜੇ ਬੰਦੇ ਪੰਥਕ ਸਫਾ 'ਚ ਵੀ ਕ੍ਰੈਡੀਬਿਲਟੀ ਗਵਾ ਚੁੱਕੇ ਨੇ, ਕਿਉਂਕਿ ਉਹਨਾਂ ਨੇ ਤਾਂ ਹੁਣੀ ਜਿਹੜੀ ਸਾਡੀ ਸਿਰਮੌਰ ਸੰਸਥਾ ਹੈ ਉਹਦੀ ਚੋਣ ਲੜ ਕੇ ਦੇਖੀ ਹੈ, ਸੋ ਪੰਥਕ ਸਫਾ ਦੇ ਵਿੱਚ ਵੀ ਬਹੁਤ ਬੁਰੇ ਤਰੀਕੇ ਦੇ ਨਾਲ ਹਾਰੇ ਨੇ। ਇੱਕ ਸੌ ਤਰਤਾਲੀ ਵੋਟਾਂ 'ਚੋਂ ਸਿਰਫ ਤੇਤੀ ਮਿਲੀਆਂ ਉਹਨਾਂ ਨੂੰ, ਇੱਕ ਸੌ ਅੱਠ ਮਿਲੀਆਂ ਧਾਮੀ ਸਾਹਿਬ ਨੂੰ। ਤਾਂ ਇੱਕ ਗੱਲ ਸਪਸ਼ਟ ਹੈ ਕਿ ਪੰਥ ਸ਼੍ਰੋਮਣੀ Akali Dal ਦੇ ਨਾਲ ਹੈ।
ਤੁਸੀਂ ਗੱਲ ਕੀਤੀ ਕਿ ਦਸੰਬਰ ਦੇ ਵਿੱਚ ਕਾਰਜਕਾਲ ਜਿਹੜਾ ਉਹ ਪ੍ਰਧਾਨ ਜੀ ਦਾ ਪੂਰਾ ਹੋ ਰਿਹਾ ਸੀਗਾ, Sukhbir Badal ਹੋਰਾਂ ਦਾ ਪ੍ਰਧਾਨਗੀ ਤੋਂ ਪੂਰਾ ਹੋ ਰਿਹਾ ਸੀਗਾ, ਪਰ ਸਵਾਲ ਕਿਉਂਕਿ ਲੰਮੇ ਸਮੇਂ ਤੋਂ ਖਾਸ ਕਰਕੇ ਡਿਫਰੈਂਟ ਡਿਫਰੈਂਟ ਜਿਹੜੇ ਸਿਆਸੀ ਗਲਿਆਰੇ ਨੇ ਉਹਨਾਂ ਦੇ ਵਿੱਚੋਂ ਆ ਰਹੇ ਸੀਗੇ, ਡਿਫਰੈਂਟ ਡਿਫਰੈਂਟ ਜਿਹੜੇ ਵਿਹੜੇ ਨੇ ਉਹਨਾਂ ਦੇ ਵਿੱਚੋਂ ਆ ਰਹੇ ਸੀਗੇ, ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਆ ਰਹੇ ਸੀਗੇ ਕਿ ਕਿਉਂ Sukhbir Badal ਹੀ ਕਿਉਂ ਪ੍ਰਧਾਨ ਰਹਿਣ। ਪਿਛਲੇ ਦਿਨੀ ਜਿਵੇਂ ਘਿਰਾਅ ਹੋ ਰਿਹਾ ਉਹਨਾਂ ਦਾ, ਤੇ ਉਸ ਤਰੀਕੇ ਨਾਲ ਉਹਨੂੰ ਬਚਾਉਣ ਵਾਸਤੇ ਸ਼ਾਇਦ ਥੋੜ੍ਹਾ ਜਿਹਾ ਪਹਿਲੇ ਆਪਣਾ ਅਸਤੀਫਾ ਦੇ ਦਿੱਤਾ, ਨਹੀਂ ਤਾਂ ਅਦਰਵਾਈਜ਼ ਤਾਂ ਕਾਰਜਕਾਲ ਪੂਰੇ ਕਰ ਸਕਦੇ ਸੀ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟੈਸਟ ਪਾਸ ਕਰਨ ਤੋਂ ਬਾਅਦ ਅਸਤੀਫਾ ਦਿੱਤਾ, ਕੋਈ ਘਿਰਾਓ ਨਹੀਂ। ਮੈਂ ਦੱਸਿਆ ਕਿ ਪਾਰਟੀ ਬਿਲਕੁਲ ਇੱਕ ਪਾਸੇ ਹੈ, ਨਿੰਨਿਆਨਵੇਂ ਪੁਆਇੰਟ ਨੌਂ ਪਰਸੈਂਟ ਪਾਰਟੀ ਦਾ ਵਰਕਰ ਇੱਕ ਪਾਸੇ ਹੈ। ਤਿੰਨ ਚਾਰ ਬੰਦੇ ਕੀ ਘਿਰਾਓ ਕਰ ਲੈਣਗੇ? ਹਾਂ, ਲੱਗੀਆਂ ਹੋਈਆਂ ਸ਼ਕਤੀਆਂ ਜ਼ਰੂਰ ਜਿਹੜੀਆਂ ਉਹਨਾਂ ਦੇ ਥਰੂ ਟੇਢੇ ਢੰਗ ਨਾਲ ਸਾਡੀਆਂ ਸੰਸਥਾਵਾਂ ਤੇ ਕਾਬਜ਼ ਹੋਣਾ ਚਾਹੁੰਦੀਆਂ ਨੇ, ਚਾਹੇ ਬੀਜੇਪੀ, ਆਰਐਸਐਸ ਹੋਵੇ, ਭਗਵੰਤ ਮਾਨ ਸਾਹਿਬ ਹੋਣ, ਪਰ ਉਹ ਨਕਾਰੇ ਜਾ ਚੁੱਕੇ ਨੇ। ਤੁਸੀਂ ਅਲੱਗ ਤਿੰਨ ਚਾਰ ਜਾਣੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਸੋਚੋ ਕਿ ਤੁਹਾਡੀ ਭਾਵਨਾ ਦੇ ਮੁਤਾਬਕ ਫੈਸਲੇ ਹੋਣ। ਫੈਸਲੇ ਤਾਂ ਪਾਰਟੀਆਂ 'ਚ ਮੈਜੋਰਿਟੀ ਨਾਲ ਹੁੰਦੇ ਆ, ਕਲੈਕਟਿਵ ਫੈਸਲੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Akali Dal, Shiromani Akali Dal ਦੇ ਪ੍ਰਧਾਨ Sukhbir Badal ਹੋਰਾਂ ਨੇ ਅੱਜ ਅਸਤੀਫਾ ਦੇ ਦਿੱਤਾ, ਪ੍ਰਧਾਨਗੀ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਵੱਡੀ ਖਬਰ ਹੈ, ਇੱਕ ਬਹੁਤ ਵੱਡੀ ਖਬਰ ਹੈਗੀ ਹੈ, ਕਿਉਂਕਿ ਕਾਫੀ ਦਿਨਾਂ ਤੋਂ, ਕਾਫੀ ਦੇਰ ਤੋਂ ਇਹ ਜਿਹੜੀ ਹੈ ਇੱਕ ਸ਼ਸ਼ੋਪਨ ਬਣਿਆ ਹੋਇਆ ਸੀਗਾ, ਔਰ ਜੇ ਵਿਰੋਧੀ ਧਿਰਾਂ ਦੀ ਗੱਲ ਕਰੀਏ ਲਗਾਤਾਰ ਕਾਫੀ ਆਵਾਜ਼ਾਂ ਆ ਰਹੀਆਂ ਸੀ ਸਾਰੇ ਪਾਸਿਆਂ ਤੋਂ ਕਿ ਪ੍ਰਧਾਨਗੀ ਤੋਂ ਅਸਤੀਫਾ ਕਿਉਂ ਨਹੀਂ ਦਿੰਦੇ Sukhbir Badal, ਤੇ ਅੱਜ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਵਰਕਿੰਗ ਕਮੇਟੀ ਨੂੰ ਉਹਨਾਂ ਨੇ ਆਪਣਾ ਅਸਤੀਫਾ ਭੇਜਤਾ ਹੈ। ਡੈਫੀਨਿਟਲੀ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਸੋਚਿਆ ਹੋਵੇਗਾ ਕਿ ਕਿਉਂ ਅਸਤੀਫਾ ਉਹਨਾਂ ਨੇ ਦੇਣਾ, ਕਿਉਂਕਿ ਪਾਰਟੀ ਦੇ ਵਿੱਚ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਜਾਂ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਤੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਬਾਅਦ ਇਹ ਇੱਕ ਨਵੀਂ ਡਿਵੈਲਪਮੈਂਟ ਸਾਹਮਣੇ ਆਈ ਹੈ। ਵਰਕਿੰਗ ਕਮੇਟੀ ਕੋਲ ਅਸਤੀਫਾ ਪਹੁੰਚ ਗਿਆ ਜੀ। ਉਹਦੇ ਬਾਅਦ ਹੁਣ ਕਿਸ ਤਰੀਕੇ ਦਾ ਅੱਗੇ ਮਾਹੌਲ ਬਣਦਾ ਹੈ ਜਾਂ ਇਹਦੇ ਪਿੱਛੇ ਰੀਜ਼ਨਸ ਕੀ ਸੀਗੇ, ਇਹਨਾਂ ਸਾਰੀਆਂ ਗੱਲਾਂ ਨੂੰ ਜਾਣਨ ਲਈ ਅੱਜ ਅਸੀਂ Arshdeep Kaler, ਜਿਹੜੇ ਚੀਫ ਸਪੋਕਸਪਰਸਨ ਨੇ ਸ਼੍ਰੋਮਣੀ Akali Dal ਦੇ, ਉਹਨਾਂ ਕੋਲ ਆਏ ਹਾਂ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਕਲੇਰ ਸਾਹਿਬ, ਅਸਤੀਫਾ ਬੜੇ ਪਾਸੇ ਤੋਂ ਮੰਗਿਆ ਜਾ ਰਿਹਾ ਸੀਗਾ। ਕਦੀ ਕਹਿੰਦੇ ਸੀ ਜੀ ਅਸਤੀਫਾ ਕਿਉਂ ਨਹੀਂ ਦਿੰਦੇ, ਖਾਸ ਕਰਕੇ ਜਿਹੜਾ ਇੱਕ ਟੁੱਟ ਕੇ ਗਿਆ ਵਿੰਗ ਉਹ ਵੀ ਕਹਿੰਦਾ ਸੀਗਾ, ਪਰ ਕਾਫੀ ਦੇਰ ਦੇ ਬਾਅਦ ਇੱਕ ਤਰ੍ਹਾਂ ਦੀ ਇਹ ਮਤਲਬ ਕਿ ਡਿਸੀਜਨ ਲਿਆ ਗਿਆ। ਇਹਦੇ ਪਿੱਛੇ ਕਾਰਨ ਇੱਕਦਮ ਇੱਕ ਮੁਸ਼ਤ ਦੇ ਵਿੱਚ ਕੀ ਬਣੇ ਹੁਣ? ਕਿਉਂਕਿ ਪਿਛਲੇ ਰੀਸੈਂਟਲੀ, ਕਿਉਂਕਿ ਕੱਲ੍ਹ ਦੀ ਜੇ ਆਪਾਂ ਗੱਲ ਕਰੀਏ ਜਾਂ ਪਰਸੋਂ ਦੀ ਗੱਲ ਕਰੀਏ ਤਾਂ ਅਕਾਲ ਤਖਤ ਤੇ ਦੁਬਾਰਾ ਪੇਸ਼ ਹੋਏ Sukhbir Badal ਹੋਰੀ ਤੇ ਉਹਨਾਂ ਨੇ ਉੱਥੇ ਜਾ ਕੇ ਇੱਕ ਚਿੱਠੀ ਦਿੱਤੀ, ਇੱਕ ਹੋਰ ਤਰ੍ਹਾਂ ਦੀ ਬੇਨਤੀ ਵੀ ਉੱਥੇ ਕੀਤੀ ਗਈ। ਉਹਦੀ ਵੀ ਕਾਫੀ ਹਲਕਿਆਂ ਤੋਂ, ਕਾਫੀ ਪਾਸੇ ਤੋਂ ਤਾਂ ਉਹ ਵੀ ਜਿਹੜਾ ਮਤਲਬ ਉਹਦਾ ਵੀ ਕਾਫੀ ਜ਼ਿਆਦਾ ਵਿਰੋਧ ਵੀ ਹੋਇਆ, ਸਵਾਲ ਉਸ ਤੇ ਵੀ ਚੁੱਕੇ ਗਏ ਹੈ। ਕੀ ਰੀਜ਼ਨ ਰਿਹਾ ਕਿ ਅਸਤੀਫਾ ਦੇਣਾ ਪਿਆ?
ਦੇਖੋ, ਸ਼੍ਰੋਮਣੀ Akali Dal ਇੱਕ ਜਮਹੂਰੀ ਢੰਗ ਨਾਲ ਚੱਲਣ ਵਾਲੀ ਪਾਰਟੀ ਹੈ। ਜਿੱਥੇ ਪੰਜਾਬ ਦੇ ਵਿੱਚ ਹੋਰ ਪਾਰਟੀਆਂ ਨੇ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਦੇ ਪ੍ਰਧਾਨ ਉੱਪਰੋਂ ਲਿਫਾਫੇ ਚੋਂ ਆਉਂਦੇ ਨੇ। Akali Dal ਪੰਜਾਬ ਦੀ ਖੇਤਰੀ ਪਾਰਟੀ ਆਪਦੇ ਪ੍ਰਧਾਨ ਨੂੰ ਹਰ ਪੰਜ ਸਾਲ ਬਾਅਦ ਚੁਣਦੀ ਹੈ। ਉਹਦੇ ਲਈ ਪਹਿਲਾਂ ਸਾਡੀ ਹਰ ਪੰਜ ਸਾਲ ਬਾਅਦ ਭਰਤੀ ਹੁੰਦੀ ਹੈ, ਫਿਰ ਸਾਡੇ ਜ਼ਿਲ੍ਹਾ ਡੈਲੀਗੇਟ ਬਣਦੇ ਨੇ, ਫਿਰ ਸਟੇਟ ਡੈਲੀਗੇਟ ਬਣਦੇ ਨੇ, ਫਿਰ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ। ਸੋ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਹ ਵਾਲਾ ਕਾਰਜਕਾਲ ਹੈ, ਇਹ ਚੌਦਾਂ ਦਸੰਬਰ ਨੂੰ ਖਤਮ ਹੋ ਰਿਹਾ ਜੀ। ਸੋ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੂੰ ਭੇਜਿਆ ਤਾਂ ਜੋ ਵਰਕਿੰਗ ਕਮੇਟੀ ਜਿਹੜਾ ਹੁਣ ਨਵਾਂ ਪ੍ਰੋਸੀਜਰ ਹੈ, ਕਿਸ ਤਰੀਕੇ ਦੇ ਨਾਲ ਦੁਬਾਰਾ ਪ੍ਰਧਾਨ ਸਾਹਿਬ ਦੀ ਚੋਣ ਹੋਣੀ ਹੈ, ਉਹ ਸਾਰੇ ਪ੍ਰੋਸੀਜਰ ਦੇ ਲਈ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਉਹ ਵਰਕਿੰਗ ਕਮੇਟੀ ਨੂੰ ਸੌਂਪਿਆ। ਪਰ ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਜੀ ਕੋਈ ਬਾਗੀ ਧੜਾ, ਦੇਖੋ ਮੈਂ ਬੜਾ ਸਪਸ਼ਟ ਕਹਿ ਦਿਆਂ ਕਿ ਧੜਾ ਕੋਈ ਨਹੀਂ, ਧੜਾ ਇੱਕੋ ਹੀ ਹੈ, ਉਹ ਸ਼੍ਰੋਮਣੀ Akali Dal. ਤਿੰਨ ਚਾਰ ਬੰਦੇ ਜਿਹੜੇ ਕਿ ਸਿਆਸੀ ਤੌਰ ਤੇ ਆਪਣੀ ਰੈਲੇਵੈਂਸ ਗਵਾ ਚੁੱਕੇ ਨੇ, ਉਹ ਕੀ ਕਹਿੰਦੇ ਨੇ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਕਿ ਸ਼੍ਰੋਮਣੀ Akali Dal ਦਾ ਵਰਕਰ ਕੀ ਕਹਿੰਦਾ, ਸ਼੍ਰੋਮਣੀ Akali Dal ਦੇ ਜ਼ਿਲ੍ਹਾ ਜਥੇਦਾਰ, ਸਾਡੇ ਸਟੇਟ ਡੈਲੀਗੇਟਸ ਕੀ ਕਹਿੰਦੇ ਨੇ, Akali Dal ਦੀ ਲੀਡਰਸ਼ਿਪ ਕੀ ਕਹਿੰਦੀ ਹੈ। ਜਿਹੜੇ ਬੰਦੇ ਪੰਥਕ ਸਫਾ 'ਚ ਵੀ ਕ੍ਰੈਡੀਬਿਲਿਟੀ ਗਵਾ ਚੁੱਕੇ ਨੇ, ਕਿਉਂਕਿ ਉਹਨਾਂ ਨੇ ਤਾਂ ਹੁਣੀ ਜਿਹੜੀ ਸਾਡੀ ਸਿਰਮੌਰ ਸੰਸਥਾ ਹੈ ਉਹਦੀ ਚੋਣ ਲੜ ਕੇ ਦੇਖੀ ਹੈ, ਸੋ ਪੰਥਕ ਸਫਾ ਦੇ ਵਿੱਚ ਵੀ ਬਹੁਤ ਬੁਰੇ ਤਰੀਕੇ ਦੇ ਨਾਲ ਹਾਰੇ ਨੇ। ਇੱਕ ਸੌ ਤਰਤਾਲੀ ਵੋਟਾਂ 'ਚੋਂ ਸਿਰਫ ਤੇਤੀ ਮਿਲੀਆਂ ਉਹਨਾਂ ਨੂੰ, ਇੱਕ ਸੌ ਅੱਠ ਮਿਲੀਆਂ ਧਾਮੀ ਸਾਹਿਬ ਨੂੰ। ਤਾਂ ਇੱਕ ਗੱਲ ਸਪਸ਼ਟ ਹੈ ਕਿ ਪੰਥ ਸ਼੍ਰੋਮਣੀ Akali Dal ਦੇ ਨਾਲ ਹੈ। ਸੋ ਲੋਕ ਤਾਂ ਹੁਣ ਪੋਲੀਟੀਕਲ ਸੁਸਾਈਡ ਆਪਣੇ ਆਪ ਨੂੰ ਮਹਿਸੂਸ ਕਰਦੇ ਨੇ, ਇਰਰੈਲੇਵੈਂਟ ਮਹਿਸੂਸ ਕਰਦੇ ਨੇ। ਉਹ ਤਾਂ ਚਾਹੁੰਦੇ ਨੇ ਕਿ ਅਸੀਂ ਕਿਸੇ ਤਰੀਕੇ ਹੁਣ ਪਾਰਟੀ ਦੇ ਵਿੱਚ ਆ ਜਾਈਏ। ਸੋ ਉਹਨਾਂ ਦੀ ਕਹੀ ਹੋਈ ਗੱਲ ਦਾ ਕੋਈ ਰੈਲੇਵੈਂਸ ਨਹੀਂ, ਪਾਰਟੀ ਆਪਣੇ ਫੈਸਲੇ ਆਪ ਲੈਂਦੀ ਹੈ।
ਅਠਾਰਾਂ ਤਰੀਕ ਨੂੰ, ਸੋਮਵਾਰ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਉਹ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੀ ਇਹ ਫੈਸਲਾ ਹੋਏਗਾ ਕਿ ਹੁਣ ਅਗਲਾ ਪਾਰਟੀ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਜਿਹੜੀ ਦਸੰਬਰ ਦੇ ਵਿੱਚ ਚੋਣ ਹੋਣੀ ਹੈ, ਉਹ ਸਾਰੇ ਫੈਸਲੇ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਅਠਾਰਾਂ ਤਰੀਕ ਨੂੰ ਬਾਰਾਂ ਵਜੇ ਪਾਰਟੀ ਦੇ ਮੁੱਖ ਦਫ਼ਤਰ 'ਚ ਕੀਤੇ ਜਾਣਗੇ।
ਜੀ, ਤੁਸੀਂ ਗੱਲ ਕੀਤੀ ਕਿ ਦਸੰਬਰ ਦੇ ਵਿੱਚ ਕਾਰਜਕਾਲ ਜਿਹੜਾ ਉਹ ਪ੍ਰਧਾਨ ਜੀ ਦਾ ਪੂਰਾ ਹੋ ਰਿਹਾ ਸੀਗਾ, Sukhbir Badal ਹੋਰਾਂ ਦਾ ਪ੍ਰਧਾਨਗੀ ਤੋਂ ਪੂਰਾ ਹੋ ਰਿਹਾ ਸੀਗਾ, ਪਰ ਸਵਾਲ ਕਿਉਂਕਿ ਲੰਮੇ ਸਮੇਂ ਤੋਂ ਖਾਸ ਕਰਕੇ ਡਿਫਰੈਂਟ ਡਿਫਰੈਂਟ ਜਿਹੜੇ ਸਿਆਸੀ ਗਲਿਆਰੇ ਨੇ ਉਹਨਾਂ ਦੇ ਵਿੱਚੋਂ ਆ ਰਹੇ ਸੀਗੇ, ਡਿਫਰੈਂਟ ਡਿਫਰੈਂਟ ਜਿਹੜੇ ਵਿਹੜੇ ਨੇ ਉਹਨਾਂ ਦੇ ਵਿੱਚੋਂ ਆ ਰਹੇ ਸੀਗੇ, ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਆ ਰਹੇ ਸੀਗੇ ਕਿ ਕਿਉਂ Sukhbir Badal ਹੀ ਕਿਉਂ ਪ੍ਰਧਾਨ ਰਹਿਣ, ਚਾਹੇ ਹੁਣ ਕਿਉਂਕਿ ਆਲਰੇਡੀ ਇਹਨੂੰ ਇਸ ਤਰੀਕੇ ਦੇ ਨਾਲ ਤਾਂ ਨਹੀਂ ਦੇਖਣਗੇ ਜਾਂ ਦੇਖਿਆ ਜਾ ਸਕਦਾ ਕਿ ਉਹਨਾਂ ਨੇ ਸਿਰਫ ਕਿਤੇ ਨਾ ਕਿਤੇ ਪਿਛਲੇ ਦਿਨੀ ਜਿਵੇਂ ਘਿਰਾਅ ਹੋ ਰਿਹਾ ਉਹਨਾਂ ਦਾ ਤੇ ਉਸ ਤਰੀਕੇ ਨਾਲ ਉਹਨੂੰ ਬਚਾਉਣ ਵਾਸਤੇ ਸ਼ਾਇਦ ਥੋੜ੍ਹਾ ਜਿਹਾ ਪਹਿਲੇ ਆਪਣਾ ਅਸਤੀਫਾ ਦੇ ਦਿੱਤਾ, ਨਹੀਂ ਤਾਂ ਅਦਰਵਾਈਜ਼ ਤਾਂ ਕਾਰਜਕਾਲ ਪੂਰੇ ਕਰ ਸਕਦੇ ਸੀ।
ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟੈਸਟ ਪਾਸ ਕਰਨ ਤੋਂ ਬਾਅਦ ਅਸਤੀਫਾ ਦਿੱਤਾ। ਕੋਈ ਘਿਰਾਓ ਨਹੀਂ। ਮੈਂ ਦੱਸਿਆ ਕਿ ਪਾਰਟੀ ਬਿਲਕੁਲ ਇੱਕ ਪਾਸੇ ਹੈ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਪਾਰਟੀ ਦਾ ਵਰਕਰ ਇੱਕ ਪਾਸੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਪਾਰਟੀ ਦੇ ਨਾਲ ਨੇ। ਤਿੰਨ ਚਾਰ ਬੰਦੇ ਕੀ ਘਿਰਾਓ ਕਰ ਲੈਣਗੇ? ਹਾਂ, ਲੱਗੀਆਂ ਹੋਈਆਂ ਸ਼ਕਤੀਆਂ ਜ਼ਰੂਰ ਜਿਹੜੀਆਂ ਉਹਨਾਂ ਦੇ ਥਰੂ ਟੇਢੇ ਢੰਗ ਨਾਲ ਸਾਡੀਆਂ ਸੰਸਥਾਵਾਂ ਤੇ ਕਾਬਜ਼ ਹੋਣਾ ਚਾਹੁੰਦੀਆਂ ਨੇ, ਚਾਹੇ ਬੀਜੇਪੀ ਆਰਐਸਐਸ ਹੋਵੇ, ਭਗਵੰਤ ਮਾਨ ਸਾਹਿਬ ਹੋਣ, ਪਰ ਉਹ ਨਕਾਰੇ ਜਾ ਚੁੱਕੇ ਨੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਪੰਥਕ ਟੈਸਟ ਪਾਸ ਕੀਤਾ, ਉਸ ਤੋਂ ਬਾਅਦ ਵਰਕਿੰਗ ਕਮੇਟੀ ਨੂੰ ਆਪਣਾ ਅਸਤੀਫਾ ਭੇਜਿਆ ਤਾਂ ਜੋ ਅਗਲੀ ਜਿਹੜੀ ਹੁਣ ਟਰਮ ਹੋਣੀ ਪੰਜ ਸਾਲ ਦੀ, ਉਹਦੀ ਚੋਣ ਕਿਸ ਤਰੀਕੇ ਦੇ ਨਾਲ ਹੋਣੀ ਹੈ, ਉਹ ਕਿਸ ਤਰੀਕੇ ਦਾ ਪ੍ਰੋਸੈਸ ਹੈ, ਉਹ ਵਰਕਿੰਗ ਕਮੇਟੀ ਡਿਸਾਈਡ ਕਰ ਸਕੇ।
ਜਿਹੜੇ ਆਗੂ ਵੱਖ ਹੋਏ ਨੇ, ਬੜੀ ਦੇਰ ਤੋਂ ਬਾਰ-ਬਾਰ ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਔਰ Sukhbir Badal ਹੋਰਾਂ ਵੱਲੋਂ ਵੀ ਮਨਾਉਣ ਦੀ ਕੀਤੀ ਗਈ ਕੋਸ਼ਿਸ਼ ਹੋਰ ਵੀ, ਕਿਉਂਕਿ ਖਾਸ ਕਰਕੇ ਜਿਹੜਾ ਪਿੱਛੇ ਜੇ ਸੀਗਾ ਪਰਮਿੰਦਰ ਢੀਂਡਸਾ ਹੋਣਾਂ ਦੇ ਘਰ ਵੀ ਗਏ ਸੀਗੇ, ਕਾਫੀ ਲੰਮਾ ਸਮਾਂ ਹੋ ਗਿਆ। ਤੁਹਾਨੂੰ ਲੱਗਦਾ ਵੀ ਇਸ ਪ੍ਰਧਾਨ, ਕਿਉਂਕਿ ਉਹਨਾਂ ਦੀ ਵੀ ਇਹੀ ਗੱਲ ਰਹਿੰਦੀ ਸੀ ਬਾਰ-ਬਾਰ ਕਿ ਜੇ ਵੱਡੇ ਢੀਂਡਸਾ ਨਾਲ ਵੀ ਗੱਲ ਕੀਤੀ ਜਾਏ, ਸੁਖਦੇਵ ਢੀਂਡਸਾ ਹੋਣਾਂ ਨਾਲ, ਉਹ ਵੀ ਬਾਰ-ਬਾਰ ਇਹੀ ਕਹਿੰਦੇ ਸੀ ਕਿ ਪ੍ਰਧਾਨਗੀ ਛੱਡ ਦੇ ਤਾਂ ਅਸੀਂ ਆ ਜਾਵਾਂਗੇ। ਹੋਰ ਵੀ ਜਿਹੜੇ ਸੀਗੇ ਉਹ ਵੀ ਕਹਿੰਦੇ ਸੀ ਕਿ Sukhbir Badal ਅਗਰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾਂ ਅਸੀਂ ਜਿਹੜਾ ਹੈਗਾ ਸ਼੍ਰੋਮਣੀ Akali Dal ਦੇ ਵਿੱਚ ਜੁਆਇਨਿੰਗ ਦੁਬਾਰਾ ਜਾਂ ਉਹਨੂੰ ਦੁਬਾਰਾ ਮਜ਼ਬੂਤ ਕਰਨ ਦੇ ਵਿੱਚ ਆਪਣਾ ਹਿੱਸਾ ਜਿਹੜਾ ਪਾ ਸਕਦੇ। ਤੁਹਾਨੂੰ ਲੱਗਦਾ ਹੈ ਜਾਂ ਕਿਸੇ ਨੇ ਕਿਸੇ ਤਰੀਕੇ ਦਾ ਕੰਟੈਕਟ ਕੀਤਾ ਹੈ ਇਸ ਜਾਂ ਕੋਈ ਹਲਚਲ ਹੋਈ ਹੋਵੇ ਇਸ ਤਰੀਕੇ ਦੀ?
ਦੇਖੋ, ਪਹਿਲਾਂ ਤਾਂ ਇੱਕ ਗੱਲ ਆਪਾਂ ਬੜੇ ਸਪਸ਼ਟ ਤੌਰ ਤੇ ਕਰੀਏ ਜੀ ਕਿ ਕਿਸੇ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ, ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਸਮਝਾਉਣ ਦੀ ਕੋਸ਼ਿਸ਼ ਉਦੋਂ ਕੀਤੀ ਸੀ ਜਦੋਂ ਉਹ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਵਿਰੋਧੀ ਗੱਲਾਂ ਕਰ ਰਹੇ ਸੀ, ਅਲੱਗ ਪਲੇਟਫਾਰਮ ਲਾਉਣਾ ਚਾਹੁੰਦੇ ਸੀ। ਸੋ ਪਾਰਟੀ ਦੀ ਵਰਕਿੰਗ ਕਮੇਟੀ ਨੇ ਉਸ ਸਮੇਂ ਵੀ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਜੇ ਕੋਈ ਗੱਲ ਹੈ ਤਾਂ ਪਾਰਟੀ ਪਲੇਟਫਾਰਮ ਤੇ ਆ ਕੇ ਕਰੋ। ਪਾਰਟੀ ਦਾ ਪਲੇਟਫਾਰਮ ਪਾਰਟੀ ਦਾ ਦਫ਼ਤਰ ਹੈ ਜਿੱਥੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਤੁਸੀਂ ਅਲੱਗ ਤਿੰਨ ਚਾਰ ਜਾਣੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਸੋਚੋ ਕਿ ਤੁਹਾਡੀ ਭਾਵਨਾ ਦੇ ਮੁਤਾਬਕ ਫੈਸਲੇ ਹੋਣ। ਫੈਸਲੇ ਤਾਂ ਪਾਰਟੀਆਂ 'ਚ ਮੈਜੋਰਿਟੀ ਨਾਲ ਹੁੰਦੇ ਆ, ਕਲੈਕਟਿਵ ਫੈਸਲੇ ਹੁੰਦੇ ਨੇ।
ਪਰ ਅੱਜ ਮੈਂ ਜੋ ਕਹੇ ਕਿ ਉਹ ਜਿਹੜੇ ਇਨਸਾਨ ਪੋਲੀਟੀਕਲੀ ਇਰਰੈਲੇਵੈਂਟ ਹੋ ਚੁੱਕੇ ਨੇ, ਜਿਨ੍ਹਾਂ ਦੀ ਆਪ ਇਲੈਕਸ਼ਨ ਹੁਣੀ ਤਾਜ਼ੀ ਹਾਰ ਕੇ ਹਟੇ ਨੇ, ਨਾ ਉਹਨਾਂ ਨੂੰ ਪਾਰਟੀ ਦੇ ਮਾਸਸ 'ਚ ਕੋਈ ਸਪੋਰਟ ਹੈ, ਨਾ ਪੰਥਕ ਹਲਕਿਆਂ 'ਚ ਕੋਈ ਸਪੋਰਟ ਹੈ, ਸੋ ਉਹਨਾਂ ਦੇ ਮੁਤਾਬਿਕ ਤਾਂ ਫੈਸਲੇ ਹੋਣੇ ਵੀ ਨਹੀਂ। ਫੈਸਲੇ ਤਾਂ Akali Dal ਨੇ ਆਪਣੇ ਲੈਣੇ ਨੇ, Akali Dal ਦੇ ਪ੍ਰਧਾਨ ਸਾਹਿਬ ਨੇ ਵਰਕਰ ਦੀ ਭਾਵਨਾ ਦੇ ਨਾਲ ਲੈਣੇ ਨੇ। ਔਰ ਇਹ ਜਿਹੜਾ ਅਸਤੀਫਾ ਹੈ, ਇਹ ਸਿਰਫ ਤੇ ਸਿਰਫ ਕਿਉਂਕਿ ਪੰਜ ਸਾਲ ਦਾ ਕਾਰਜਕਾਲ ਪੂਰਾ ਹੋ ਰਿਹਾ, ਉਹ ਕਾਰਜਕਾਲ ਦੀ ਹੁਣ ਅਗਲੀ ਜਿਹੜੀ ਚੋਣ ਹੋਣੀ ਹੈ, ਕਿਸ ਤਰੀਕੇ ਭਰਤੀ ਹੋਣੀ ਹੈ, ਸਿਰਫ ਉਹਦੇ ਕਰਕੇ ਵਰਕਿੰਗ ਕਮੇਟੀ ਨੂੰ ਭੇਜਿਆ ਗਿਆ।
ਜੀ, ਅੱਜ ਜਿਹੜੀ ਤੁਸੀਂ ਕਾਲ ਦਿੱਤੀ ਹੈ ਜਾਂ ਜਿਹੜੀ ਕੱਲ ਪਰਵਾ ਤੁਸੀਂ ਮੀਟਿੰਗ ਦੀ ਗੱਲ ਕਰ ਰਹੇ ਹੋ, ਪਾਰਟੀ ਦਫ਼ਤਰ ਦੇ ਵਿੱਚ ਹੋਣੀ ਹੈ, ਉਹਦੇ ਲਈ ਕਿੰਨਾ ਕੁ ਮਤਲਬ ਕਿੱਥੋਂ ਕਿੱਥੋਂ ਤੁਹਾਨੂੰ ਵਰਕਰ ਵੀ ਉੱਥੇ ਸ਼ਿਰਕਤ ਕਰਨਗੇ, ਆਉਣਗੇ ਜਾਂ, ਕਿਉਂਕਿ ਹੁਣ ਡੈਫੀਨੇਟਲੀ ਸਭ ਦੀ ਕਿਉਰਿਓਸਿਟੀ ਹੋਏਗੀ ਕਿ ਅਸਤੀਫਾ ਦੇ ਦਿੱਤਾ ਹੈ ਜਿਨ੍ਹਾਂ ਹਾਲਾਤਾਂ ਦੇ ਵਿੱਚ ਖਾਸ ਕਰਕੇ, ਤੇ ਬਹੁਤ ਸਾਰੇ ਜਿਹੜੀਆਂ ਨੇ ਦੋ ਚਿੱਤੀਆਂ ਵੀ ਹੋ ਸਕਦੀਆਂ ਨੇ, ਜਾਂ ਘੱਟੋ ਘੱਟ ਕਿਉਰਿਓਸਿਟੀ ਤਾਂ ਹੋ ਹੀ ਸਕਦੀ ਹੈ ਵੀ ਜਾ ਕੇ ਦੇਖਿਆ ਜਾਏ ਹੁਣ ਅੱਗੇ ਕੀ।
ਨਹੀਂ, ਜਿਹੜੀ ਮੀਟਿੰਗ ਹੈ, ਮੀਟਿੰਗ ਵਰਕਿੰਗ ਕਮੇਟੀ ਦੀ ਹੈ। ਸੋ ਵਰਕਿੰਗ ਕਮੇਟੀ ਦੀ ਮੀਟਿੰਗ ਹੀ ਆਲ ਪਾਵਰਫੁਲ ਹੈ। ਵਰਕਿੰਗ ਕਮੇਟੀ ਪਾਰਟੀ ਦੀ ਸਭ ਤੋਂ ਸਟਰੋਂਗ ਐਗਜ਼ੈਕਟਿਵ ਬਾਡੀ ਹੈ। ਸੋ ਵਰਕਿੰਗ ਕਮੇਟੀ ਉਹ ਵਰਕਰਾਂ ਦੀ ਭਾਵਨਾ ਹੀ ਹੈ, ਉਹ ਵਰਕਰਸ ਤੋਂ ਹੀ ਚੁਣ ਕੇ ਵਰਕਿੰਗ ਕਮੇਟੀ ਦੇ ਵਿੱਚ ਮੈਂਬਰਸ ਜਿਹੜੇ ਪਹੁੰਚੇ ਨੇ। ਸੋ ਉਦਣ ਜਿਹੜੀ ਅਠਾਰਾਂ ਤਰੀਕ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ ਬਾਰਾਂ ਵਜੇ। ਉਸ ਤੋਂ ਬਾਅਦ ਜਿਹੜਾ ਵੀ ਫੈਸਲਾ ਹੋਊਗਾ, ਬਿਲਕੁਲ ਜਿਹੜੀ ਸਾਡੀ ਜ਼ਿਲ੍ਹਾ ਜਥੇਬੰਦੀ ਹੈ, ਸਾਡਾ ਪਾਰਟੀ ਦਾ ਕੈਡਰ ਹੈ, ਹਰ ਇੱਕ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹੀ ਡਿਸੀਜਨ ਲਿਆ ਜਾਊਗਾ।
ਕਿਸੇ ਹੋਰ ਦਾ ਜਿਹੜਾ ਆਉਣਾ ਹੋ ਸਕਦਾ ਹੈ ਜਾਂ ਕਿਸ ਤਰੀਕੇ ਦਾ ਜਿਹੜਾ ਪ੍ਰਧਾਨਗੀ, ਕਿਉਂਕਿ ਪ੍ਰਧਾਨਗੀ Akali Dal ਦੀ, ਸ਼੍ਰੋਮਣੀ Akali Dal ਦੀ ਇੱਕ ਮੁੱਦਾ ਕਾਫੀ ਦੇਰ ਤੋਂ ਬਣਿਆ ਹੋਇਆ ਹੈ, ਬਾਰ-ਬਾਰ ਉਹੀ ਸੈਂਟਰਲ ਪਲੇਟਫਾਰਮ ਤੇ ਆਉਂਦਾ ਹੈ, ਫੋਕਸ 'ਚ ਰਿਹਾ ਹੈ ਔਰ ਕਾਫੀ ਜ਼ਿਆਦਾ ਇਹਦੇ ਤੇ ਚਰਚਾ ਵਿਚਾਰ ਹੁੰਦੇ ਰਹੇ ਹੈ। ਕੋਈ ਹੋਰ ਨਾਮ ਫਲੋਟ ਕਰ ਰਹੇ ਹੈ ਜਾਂ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਦੇਖੋ, ਸ਼੍ਰੋਮਣੀ Akali Dal ਪੰਥ ਦੀ ਨੁਮਾਇੰਦਾ ਜਮਾਤ ਹੈ ਤੇ ਸ਼੍ਰੋਮਣੀ Akali Dal ਕੋਲੇ ਬਹੁਤ ਜ਼ਿਆਦਾ ਕ੍ਰੈਡੀਬਲ ਚਿਹਰੇ ਹੈਗੇ ਨੇ, ਬਹੁਤ ਐਕਸਪੀਰੀਅੰਸ ਚਿਹਰੇ ਹੈਗੇ ਨੇ। ਜਿੱਦਾਂ ਮੈਂ ਇਹ ਗੱਲ ਕਹੀ ਹੈ ਕਿ ਇਹ ਫੈਸਲਾ ਕਲੈਕਟਿਵ ਹੈ, ਇਹ ਫੈਸਲਾ ਵਰਕਿੰਗ ਕਮੇਟੀ ਦਾ। ਸੋ Arshdeep Kaler ਕੀ ਸੋਚਦਾ ਹੈ ਰੈਲੇਵੈਂਟ ਨਹੀਂ, ਪਾਰਟੀ ਕੀ ਸੋਚਦੀ ਹੈ ਰੈਲੇਵੈਂਟ ਹੈ। ਸੋ ਪਾਰਟੀ ਫੈਸਲਾ ਕਰੇਗੀ।
ਜੀ, ਬਹੁਤ ਬਹੁਤ ਧੰਨਵਾਦ। Arshdeep Kaler ਸਾਡੇ ਨਾਲ ਸੀਗੇ, ਚੀਫ ਸਪੋਕਸਪਰਸਨ ਨੇ, ਚੰਗੇ ਬੁਲਾਰੇ ਨੇ ਔਰ ਬਹੁਤ ਸਪਸ਼ਟ ਤਰੀਕੇ ਦੇ ਨਾਲ ਜਿਹੜੀ ਤਰਤੀਬ ਨਾਲ ਗੱਲ ਕਰਦੇ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਦੀ ਵਰਕਿੰਗ ਕਮੇਟੀ ਦੀ ਬੈਠਕ ਅਠਾਰਾਂ ਨੂੰ ਬੁਲਾਈ ਜਾਣੀ ਹੈ। Sukhbir Badal ਹੋਰਾਂ ਨੇ ਆਪਣਾ ਕਾਰਜਕਾਲ ਦਸੰਬਰ 'ਚ ਪੂਰਾ ਕਰ ਲੈਣਾ ਹੈ, ਪੰਜ ਸਾਲ ਪੂਰੇ ਹੋ ਜਾਣੇ ਹੈ। ਇਸ ਕਰਕੇ ਹੁਣ ਜਿਹੜਾ ਕਾਰਜਕਾਲ ਪੂਰਾ ਹੋਣਾ, ਉਹਦੇ ਬਾਅਦ ਡੈਫੀਨੇਟਲੀ ਦੁਬਾਰਾ ਤਰਤੀਬ ਬਣਾਈ ਜਾਣੀ ਸੀਗੀ ਕਿ ਦੁਬਾਰਾ ਇਲੈਕਸ਼ਨ ਜਾਂ ਅੱਗੇ ਚੋਣ ਜਿਸ ਤਰੀਕੇ ਨਾਲ ਹੋਣੀ ਹੈ ਉਹਦੀ ਗੱਲਬਾਤ ਹੋਣੀ ਸੀ। ਤੇ ਉਸ ਤੋਂ ਪਹਿਲੇ Sukhbir Badal ਜਿਹੜੇ ਕਿ ਪ੍ਰਧਾਨ ਸੀਗੇ ਹਜੇ ਤੱਕ Akali Dal ਦੇ, ਉਹਨਾਂ ਨੇ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਹੈ। ਵਰਕਿੰਗ ਕਮੇਟੀ ਹੁਣ ਬੈਠੇਗੀ ਔਰ ਉਹਦੇ ਬਾਅਦ ਜਿਹੜਾ ਚਰਚਾ ਵਿਚਾਰ ਹੋਏਗੀ ਕਿ ਅੱਗੇ ਕੀ ਕਰਨਾ ਹੈ। ਪਰ ਉਹਨਾਂ ਨੇ ਫਿਰ ਵੀ ਇਸ ਗੱਲ ਦਾ ਜਿਹੜਾ ਸਪਸ਼ਟ ਤੌਰ ਤੇ ਕਿਹਾ, ਸਪਸ਼ਟ ਕਰ ਦਿੱਤੀ ਇੱਕ ਗੱਲ ਕਿ ਨੜਿੰਨਵੇਂ ਪਰਸੈਂਟ ਨੜਿੰਨਵੇਂ ਪਰਸੈਂਟ ਜਿਹੜਾ ਵਰਕਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਵੀ Akali Dal ਦਾ ਜਿਹੜਾ ਨੁਮਾਇੰਦਾ ਹੈਗਾ, ਉਹ ਬਿਲਕੁਲ ਇੱਕਮਤ ਹੈਗਾ, ਕਿਸੇ ਤਰੀਕੇ ਦਾ ਉੱਥੇ ਕੋਈ ਭੁਲੇਖਾ ਨਹੀਂ ਹੈਗਾ। ਔਰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਡਾ ਜੋ ਵੀ ਹੋ ਰਿਹਾ ਹੈ, ਰੈਗੂਲਰ ਐਕਸਰਸਾਈਜ਼ ਹੋ ਰਹੀ ਹੈ, ਕਿਉਂਕਿ ਪੰਜ ਸਾਲ ਦਾ ਇੱਕ ਟੈਨਿਓਰ ਹੁੰਦਾ, ਉਹ ਪੂਰਾ ਹੋਣ ਵਾਲਾ ਹੈ ਤੇ ਉਸ ਦੇ ਨੂੰ ਦੇਖਦੇ ਹੋਏ ਹੀ Sukhbir Badal ਹੋਣਾ ਨੇ ਆਪਣਾ ਭੇਜ ਦਿੱਤਾ ਅਸਤੀਫਾ ਵਰਕਿੰਗ ਕਮੇਟੀ ਨੂੰ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਉਹਨਾਂ ਨੇ ਕੋਈ ਦਬਾਅ, ਕਿਸੇ ਤਰੀਕੇ ਦੀ ਗੱਲਬਾਤ ਦੇ ਨੀਚੇ ਉਹਨਾਂ ਨੇ ਬਿਲਕੁਲ ਵੀ ਅਸਤੀਫਾ ਨਹੀਂ ਦਿੱਤਾ। ਟੈਸਟ ਉਹਨਾਂ ਨੇ ਪਹਿਲੇ ਹੀ ਪਾਸ ਕਰ ਲਿੱਤਾ ਤੇ ਅਕਾਲ ਤਖਤ ਤੇ ਜਾਂ ਜਿਸ ਵੀ ਤਰੀਕੇ ਦੇ ਨਾਲ ਉਹ ਸਾਰਾ ਦਾ ਸਾਰਾ ਇੱਕ ਐਪੀਸੋਡ ਹੋਇਆ, ਉਹ ਸਾਰੇ ਸਾਰਾ ਵਾਕਿਆ ਹੈਗਾ, ਉਹ ਟੈਸਟ ਕਰਨ ਦੇ ਬਾਅਦ ਹੀ ਉਹ ਅੱਜ ਜਿਹੜੇ ਨੇ ਆਪਣਾ ਇਹ ਵੀ ਜਿਹੜਾ ਇੱਕ ਉਹਨਾਂ ਦਾ ਫਰੇਮਵਰਕ ਹੈ, ਉਹਦੇ ਵਿੱਚ ਇਹ ਕੰਮ ਉਹਨਾਂ ਨੇ ਕੀਤਾ ਤੇ ਅਸਤੀਫਾ ਟਾਈਮ ਤੇ ਵਰਕਿੰਗ ਕਮੇਟੀ ਕੋਲ ਭੇਜ ਦਿੱਤਾ। ਅਠਾਰਾਂ ਦਾ ਇੰਤਜ਼ਾਰ ਰਹੇਗਾ ਜੀ, ਅਠਾਰਾਂ ਨੂੰ ਹੁਣ ਕੀ ਹੁੰਦਾ ਹੈ, ਕਿਵੇਂ ਮਿਲ ਬੈਠਦੇ ਨੇ ਸਾਰੇ ਦੇ ਸਾਰੇ ਔਰ ਉਸ ਤੋਂ ਨਤੀਜੇ ਕੀ ਆਉਂਦੇ ਨੇ, ਉਹਦਾ ਹਜੇ ਸਾਨੂੰ ਇੰਤਜ਼ਾਰ ਕਰਨਾ ਪਏਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।